ਜੈ ਸ਼੍ਰੀ ਰਾਮ। ਇਹ ਸਭ ਤੋਂ ਪਹਿਲੇ ਤਾਂ ਮੈਂ ਸ਼੍ਰੀ ਅੰਕੁਸ਼ ਭੋਗਲ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਉਹ ਹਮੇਸ਼ਾ ਹੀ ਸਮੇਂ-ਸਮੇਂ ਤੇ ਕੁਛ ਨਾ ਕੁਛ ਅਰੇਂਜ ਕਰਦੇ ਰਹਿੰਦੇ, ਸਮਾਜਿਕ ਕਾਰਜ ਕਰਦੇ ਰਹਿੰਦੇ ਨੇ ਔਰ ਅੱਜ ਵੀ ਉਹਨਾਂ ਨੇ ਇੱਕ ਖੂਨਦਾਨ ਕੈਂਪ ਦਾ ਆਯੋਜਨ ਭੋਗਲ ਕੰਪਲੈਕਸ ਬਟਾਲਾ ਰੋਡ ਤੇ ਕੀਤਾ ਹੈ, ਸੋ ਜਿਹਦੇ ਵਿੱਚ ਕਾਫੀ ਸਾਰੇ ਨੌਜਵਾਨਾਂ ਨੇ ਇਹਦੇ ਵਿੱਚ ਡੋਨੇਟ ਕੀਤਾ ਹੈ ਬਲੱਡ। ਸਭ ਤੋਂ ਪਹਿਲਾਂ ਤੇ ਮੈਂ ਉਹਨਾਂ ਨੂੰ, ਜੋ ਪੂਰੀ ਯੂਨਾਈਟਿਡ ਸਿੱਖ ਦੀ ਟੀਮ ਮੈਂਬਰ ਵੀ ਨਾਲ ਹਨ, ਉਹਨਾਂ ਨੂੰ ਵਧਾਈ ਦੇ ਪਾਤਰ ਹਨ ਜੋ ਇਹਦੇ ਵਿੱਚ ਆਪਣਾ ਸਹਿਯੋਗ ਦੇ ਰਹੇ ਨੇ। ਸੋ ਅੱਜ ਸਾਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ। ਸੋ ਅਸੀਂ ਇਹਨਾਂ ਨੂੰ ਅੱਜ ਆਪਣੇ ਇੱਕ ਨਿਮੰਤਰਣ ਦੇਣ ਆਏ ਹਾਂ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ। ਪ੍ਰਭੂ ਸ਼੍ਰੀ ਰਾਮ ਜੀ ਦੀ 31 ਦਸੰਬਰ 2025 ਨੂੰ ਜੋ ਹੋਣ ਵਾਲੀ ਯਾਤਰਾ ਹੈ ਸ਼੍ਰੀ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਦੇ ਉਪਲਕਸ਼ ਵਿੱਚ, ਅੱਜ ਅਸੀਂ ਉਹਦੇ ਵਾਸਤੇ ਨਿਮੰਤਰਣ ਦੇਣ ਆਏ ਹਾਂ। ਸੋ ਪਵਨ ਜੀ, ਨਿਮੰਤਰਣ ਜੋ ਬੋਲਣਾ ਸਾਰੇ।
31 ਦਸੰਬਰ ਨੂੰ ਕੱਢੀ ਜਾ ਰਹੀ ਪ੍ਰਾਣ ਪ੍ਰਤਿਸ਼ਠਾ ਦੇ ਉਪਲਕਸ਼ ਦੇ ਵਿੱਚ ਸ਼ੋਭਾ ਯਾਤਰਾ ਵਾ, ਉਹਦੇ ਪ੍ਰਤੀ ਇਹਨਾਂ ਨੂੰ ਨਿਮੰਤਰਣ ਦਿੱਤਾ ਗਿਆ। ਔਰ ਇਹ ਆਸ ਕਰ ਰਹੇ ਹਾਂ ਕਿ ਆਪਣੀ ਪੂਰੀ ਟੀਮ ਦੇ ਨਾਲ ਜਿਸ ਤਰ੍ਹਾਂ ਇਹ ਬਲੱਡ ਕੈਂਪ ਦਾ ਆਯੋਜਨ ਕਰਦੇ ਨੇ, ਹੋਰ ਬੜੇ ਬੜੇ ਵੱਡੇ ਕਾਰਜਕ੍ਰਮਾਂ ਦਾ ਆਯੋਜਨ ਕਰਦੇ ਨੇ, ਇਹ ਆਸ ਕਰਾਂਗੇ ਵੀ ਪਰਸੋਂ ਇਹ ਸਾਰੀ ਟੀਮ ਦੇ ਨਾਲ ਆਉਣਗੇ।
ਸੋ ਜਿੱਥੇ ਸਮਾਜ ਵਿੱਚ ਸੰਸਥਾਵਾਂ ਦਾ ਸਹਿਯੋਗ ਹੈ, ਉੱਥੇ ਸਾਡੇ ਪ੍ਰੈਸ ਮੀਡੀਆ ਦਾ ਵੀ ਬਹੁਤ ਸਹਿਯੋਗ ਹੈ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਕਰਾਂਗਾ, ਨਗਰ ਨਿਵਾਸੀਆਂ ਨੂੰ ਔਰ ਆਸ-ਪਾਸ ਦੇ ਖੇਤਰ ਦੇ ਸਾਰੇ ਲੋਕਾਂ ਨੂੰ, ਇਸ ਸ਼ੋਭਾ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੋ ਔਰ ਇਸ ਸ਼ੋਭਾ ਯਾਤਰਾ ਨੂੰ ਸਫਲ ਬਣਾਓ ਤਾਂ ਕਿ ਅਸੀਂ ਸਾਰੇ ਪ੍ਰੋਗਰਾਮ ਨੂੰ ਅੱਛੇ ਤਰੀਕੇ ਨਾਲ ਉਲੀਕ ਸਕੀਏ। ਜੈ ਸ਼੍ਰੀ ਰਾਮ।
ਯੂਨਾਈਟਿਡ ਸਿੱਖਸ ਆਸਰਾ ਫਾਊਂਡੇਸ਼ਨ ਦੇ ਭੋਗਲ ਬਿਊਟੀ ਸਲੂਨ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ। ਨਾਲ ਨਾਲ ਥੋੜ੍ਹੇ ਕੜ੍ਹੀ ਚੌਲ ਦਾ ਲੰਗਰ ਆ, ਸਵੇਰ ਦੀ ਚਾਹ ਤੇ ਰਸ ਦਾ ਲੰਗਰ ਚੱਲ ਰਿਹਾ। ਇਹਨਾਂ ਨੇ ਦੂਸਰਾ ਬਲੱਡ ਕੈਂਪ ਲਗਾਇਆ ਆਪਣੇ ਫਾਦਰ ਦੀ ਯਾਦ ਵਿੱਚ ਤੇ ਇਹਨਾਂ ਨੇ ਜਦੋਂ ਫਸਟ ਕੈਂਪ ਲਾਇਆ ਸੀ ਪਿਛਲੇ ਸਾਲ ਤੇ ਵਾਅਦਾ ਕੀਤਾ ਕਿ ਹਰ ਸਾਲ ਮੈਂ ਇਸ ਦਿਨ ਆਪਣੇ ਫਾਦਰ ਸਾਹਿਬ ਨੂੰ ਇੱਕ ਵੱਖਰਾ ਗਿਫਟ ਦੇਣਾ ਚਾਹੁੰਦਾ। ਤੇ ਬੜਾ ਸੋਹਣਾ ਉਪਰਾਲਾ, ਸਾਨੂੰ ਆਪਣੇ ਜਨਮ ਦਿਨ ਤੇ ਜਾਂ ਇੱਦਾਂ ਕਿਸੇ ਦੀ ਯਾਦ ਵਿੱਚ ਵੱਖਰੀਆਂ ਪਾਰਟੀਆਂ ਕਰਨ ਨਾਲੋਂ ਚੰਗਾ ਅਸੀਂ ਬਲੱਡ ਡੋਨੇਸ਼ਨ ਕੈਂਪ ਜਾਂ ਮੈਡੀਕਲ ਕੈਂਪ ਲਗਾਈਏ। ਤੇ ਬਹੁਤ ਵਧੀਆ ਸੰਦੇਸ਼ ਜਾਂਦਾ ਕਿਉਂਕਿ ਇੱਕ ਵਾਰੀ ਬਲੱਡ ਡੋਨੇਟ ਕਰਨ ਦੇ ਨਾਲ ਅਸੀਂ ਤਿੰਨ ਜਾਨਾਂ ਨੂੰ ਬਚਾ ਸਕਦੇ ਹਾਂ। ਸੋ ਅੱਜ ਦਾ ਜਿਹੜਾ ਕੈਂਪ ਇੱਥੇ 20, 30, 40 ਜਿੰਨੇ ਵੀ ਸਾਡੇ ਕੋਲ ਇਕੱਠੇ ਹੋਣਗੇ, ਛੋਟਾ ਜਿਹਾ ਕੈਂਪ ਅਸੀਂ ਲਗਾਇਆ। ਸੋ ਬੜਾ ਵਧੀਆ ਉਹਨਾਂ ਦੀ ਯਾਦ ਨੂੰ ਸਮਰਪਿਤ ਅਸੀਂ ਇਹ ਕੈਂਪ ਲਗਾਉਂਦੇ।
ਸ਼੍ਰੀ ਰਾਮ ਜੀ। ਅੱਜ ਮੇਰੇ ਫਾਦਰ ਸਾਹਿਬ ਜੀ ਦਾ ਜਨਮ ਦਿਨ ਸੀ, ਜਿਨ੍ਹਾਂ ਦੀ ਯਾਦ ਵਿੱਚ ਮੈਂ ਇਹ ਬਲੱਡ ਕੈਂਪ ਲਗਾਇਆ। ਨਾਲ ਦੀ ਨਾਲ ਹੀ ਅਸੀਂ ਨੀਚੇ ਲੰਗਰ ਵੀ ਲਗਾਇਆ। ਹਾਂਜੀ, ਇਹ ਸਾਡਾ ਦੂਸਰਾ ਬਲੱਡ ਕੈਂਪ ਹੈ ਜੀ।
ਤੇ ਸਰ, ਕੀ ਕਿਸ ਤਰ੍ਹਾਂ ਕਿੰਨਾ ਕੁ ਡੋਨੇਟ ਹੋ ਗਿਆ ਅਜੇ ਤੱਕ ਬਲੱਡ?
ਡੋਨੇਟ 20 ਕੁ ਯੂਨਿਟ ਹੋ ਚੁੱਕੇ ਆ, ਪਲੱਸ ਉਮੀਦ ਹੈਗੀ ਹੈ ਕਿ 35 ਤੋਂ 40 ਯੂਨਿਟ ਹੋ ਸਕਦੇ ਆ ਸ਼ਾਮ ਤੱਕ।
ਸਰ, ਆਉਣ ਵਾਲੇ ਦਿਨਾਂ 'ਚ ਹੋਰ ਤੁਹਾਡੇ ਵੱਲੋਂ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਣਗੇ?
ਹੋਰ ਵੀ ਕਾਫੀ ਐਜੂਕੇਸ਼ਨ ਨੂੰ ਲੈ ਕੇ ਕਰਾਂਗੇ ਕੁਛ ਨਾ ਕੁਛ। ਬਾਕੀ ਮੈਡੀਕਲ ਕੈਂਪ ਵਗੈਰਾ ਤੇ ਲਗਾਈਦਾ ਸੀ, ਨਾਲ ਸਾਡੇ ਯੂਨਾਈਟਿਡ ਸਿੱਖ ਤੇ ਆਸਰਾ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਅਸੀਂ ਕਰਦੇ ਰਹਿੰਦੇ, ਕਾਫੀ ਸਮਾਜਿਕ ਗਤੀਵਿਧੀਆਂ ਦੇ ਵਿੱਚ ਅਸੀਂ ਸ਼ਾਮਲ ਹੁੰਦੇ ਹਾਂ ਜ਼ਰੂਰ।
ਸਰ, ਕੀ ਸੋਚ ਕੇ ਜਿਹੜਾ ਬਲੱਡ ਜਿਹੜਾ ਹੈ ਕਿ ਕੈਂਪ ਲਗਾਇਆ ਹੈ?
ਕਰਾਂਗੇ ਕੁਛ ਨਾ ਕੁਛ, ਬਾਕੀ ਮੈਡੀਕਲ ਕੈਂਪ ਵਗੈਰਾ ਤੇ ਲਗਾਈਦਾ ਸੀ। ਨਾਲ ਸਾਡੇ ਯੂਨਾਈਟਿਡ ਸਿੱਖ ਤੇ ਆਸਰਾ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਅਸੀਂ ਕਰਦੇ ਰਹਿੰਦੇ, ਕਾਫੀ ਸਮਾਜਿਕ ਗਤੀਵਿਧੀਆਂ ਦੇ ਵਿੱਚ ਅਸੀਂ ਸ਼ਾਮਲ ਹੁੰਦੇ ਹਾਂ ਜ਼ਰੂਰ।
ਮੌਸਮ ਚੇਂਜ ਹੁੰਦਾ ਹਰ ਵਾਰੀ, 3 ਜਾਂ 4 ਮਹੀਨੇ ਬਾਅਦ ਆਪਣਾ ਬਲੱਡ ਡੋਨੇਟ ਕਰਿਆ ਕਰੋ ਜੇ ਤੁਸੀਂ ਦੇ ਸਕਦੇ ਹੋ ਲੋੜਵੰਦਾਂ ਨੂੰ। ਖਾਸ ਕਰਕੇ ਜਿੱਦਾਂ ਕਿ ਤੁਹਾਡੇ ਕੈਂਪਿੰਗ ਵਗੈਰਾ ਕਿਤੇ ਲੱਗਦੀ ਹੈ ਤਾਂ ਤੁਸੀਂ ਲੋੜਵੰਦਾਂ ਨੂੰ ਦਿਓ। ਕਦੇ ਵੀ ਕਿਸੇ ਲਾਈਕ ਪੈਸੇ ਦੇ ਵਿੱਚ ਆ ਕੇ ਜਾਂ ਕਿਸੇ ਝਲ ਝਾਲ 'ਚ ਆ ਕੇ ਆਪਣਾ ਖੂਨ ਨਾ ਡੋਨੇਟ ਕਰਿਓ।
ਥਰਡ ਟਾਈਮ ਬਲੱਡ ਡੋਨੇਟ ਕੀਤਾ ਇੱਥੇ।
ਕੀ ਬਲੱਡ ਦੇਣ ਨਾਲ?
ਆਪਣੇ ਸ਼ਹਿਰ ਦੇ ਵਿੱਚ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ ਕਿ ਜਿਹਦੇ ਨਾਲ ਆਪਣਾ ਵਧੀਆ ਆਪਣੇ।
ਕੀ?